ਮਿਕਸੇਵ ਸਵਾਲ ਨੰਬਰ 1256 ਸ਼੍ਰੀਮਤੀ ਅਨਮੋਲ ਗਗਨ ਮਾਨ ਸੈਦ ਪਟਾ ਮੰਤਰੀ ਆ ਮੈਂ ਐਮਐਲਏ ਸਾਹਿਬ ਨੂੰ ਸਪੀਕਰ ਸਾਹਿਬ ਦੱਸਣਾ ਚਾਹਾਂਗੀ ਕਿ ਮਹਾਰਾਜਾ ਰਣਜੀਤ ਸਿੰਘ ਹਿੱਲ ਪਾਰਕ ਆਸਰੋ ਅਤੇ ਮਕਬਰਾ ਜ਼ਮਾਲ ਖਾਨ ਛੋਟੀ ਹਵੇਲੀ ਰੋਪੜ ਜੋ ਕਿ ਇਸ ਵਿਭਾਗ ਦੇ ਸੁਰੱਖਿਅਤ ਸਮਾਰਕ ਖਾਨ ਦੀ ਸਾਂਭ ਸੰਭਾਲ ਲਈ ਵਿਭਾਗ ਵੱਲੋਂ ਕਿ ਕਰਮਚਾਰੀ ਤਾਇਨਾਤ ਕੀਤਾ ਹੋਇਆ ਹੈ ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਹਿੱਲ ਪਾਰਕ ਆਸਰੋ ਵਿਖੇ ਹੋਣ ਵਾਲੇ ਕੰਮਾਂ ਦਾ ਅੰਦਾਜ਼ਨ 6.08 ਕਰੋੜ ਰੁਪਏ ਦਾ ਤਖਮੀਨਾ ਤਿਆਰ ਕੀਤਾ ਗਿਆ ਹੈ ਜੋ ਕਿ ਵਿਚਾਰ ਅਧੀਨ ਹੈ ਇਸ ਸਬੰਧੀ ਦੱਸਣਯੋਗ ਹੈ ਕਿ ਇਹ ਕੰਮ ਕੰਸਲਟੈਂਟ ਨਿਯੁਕਤ ਹੋਣ ਅਤੇ ਫੰਡ ਉਪਲਬਧ ਹੋਣ ਉਪਰੰਤ ਕਰਵਾਏ ਜਾ ਸਕਦੇ ਹਨ ਦੂਸਰੇ ਸਵਾਲ ਦਾ ਜਵਾਬ ਹੈ ਜੀ ਕਿ ਮਹਾਰਾਜਾ ਰਣਜੀਤ ਸਿੰਘ ਹਿਲ ਪਾਰਕ ਆਸਰੋ ਅਤੇ ਮਕਬਰਾ ਜ਼ਮਾਲ ਖਾਨ ਛੋਟੀ ਹਵੇਲੀ ਰੋਪੜ ਤੋਂ ਕਿਸੇ ਤਰ੍ਹਾਂ ਦੀ ਕੋਈ ਵੀ ਐਂਟੀਕ ਨਿਸ਼ਾਨੀਆਂ ਨਹੀਂ ਮਿਲੀਆਂ ਅਗਲੇ ਸਵਾਲ ਦਾ ਜਵਾਬ ਹੈ ਜੀ ਮਹਾਰਾਜਾ ਰਣਜੀਤ ਸਿੰਘ ਹਿਲ پارک ਆਸਰੋ ਦਾ ਕੁੱਲ ਰਕਬਾ 63 ਕਨਾਲ 2 ਮਰਲੇ ਹੈ ਅਤੇ ਇਹ ਜ਼ਮੀਨ ਵਿਭਾਗ ਦੇ ਕਬਜ਼ੇ ਹੇਠ ਹੈ ਇਸ ਤੋਂ ਇਲਾਵਾ ਮਕਬਰਾ ਜ਼ਮਾਲ ਖਾਨ ਛੋਟੀ ਹਵੇਲੀ ਰੋਪੜ ਦਾ ਕੁੱਲ ਰਕਬਾ 2 ਕਨਾਲ 9 ਮਰਲੇ ਹੈ ਇਸ ਜ਼ਮੀਨ ਤੇ ਕੁੱਲ ਵਿਅਕਤੀਆਂ ਵੱਲੋਂ ਕੁਝ ਵਿਅਕਤੀਆਂ ਵੱਲੋਂ ਕਬਜ਼ਾ ਕੀਤਾ ਹੋਇਆ ਹੈ ਇਸ ਨੂੰ ਹਟਾਉਣ ਲਈ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ ਜੀ ਚੱਡਾ ਜੀ ਹੈ ਕਿ ਸਪਲੀਮੈਂਟਰੀ ਮਾਨਯੋਗ ਸਪੀਕਰ ਸਾਹਿਬ ਜਿੱਥੇ ਕਿ ਮੈਂ ਪੁੱਛਣਾ ਚਾਹਨਾ ਕਿ ਮਾਨਯੋਗ ਮੰਤਰੀ ਸਾਹਿਬਾਂ ਨੇ ਮਹਾਰਾਜਾ ਰਣਜੀਤ ਸਿੰਘ ਹਿੱਲ ਪਾਰਕ ਆਸਰੋਂ ਦੇ ਬਾਰੇ 6 ਕਰੋੜ ਦਾ ਤਮਖੀ ਜਿਹੜਾ ਹੈਗਾ ਤਖਮੀਨਾ ਇਹ ਕਿਹਾ ਕਿ ਫੰਡ ਉਪਲਬਧ ਹੋਣ ਤੇ ਉੱਥੇ ਖਰਚ ਕੀਤਾ ਜਾਏਗਾ ਜਦ ਕਿ ਪੰਜਾਬ ਐਨਸੀਐਂਟ ਹਿਸਟੋਰੀਕਲ ਮੌਨੂਮੈਂਟ ਮੇਨਟੇਨੈਂਸ ਬੋਰਡ ਜਿਹੜਾ ਬਣਿਆ ਹੋਇਆ 2013 ਦਾ ਉਸ ਬੋਰਡ ਦੇ ਤਹਿਤ ਇੱਥੇ ਖਰਚ ਕਰਨ ਲਈ ਇੱਕ ਸੈਸ ਲਾਇਆ ਹੋਇਆ ਜਿਹੜੀਆਂ ਵੀ 15 ਕਰੋੜ ਤੋਂ ਜ਼ਿਆਦਾ ਰਕਮ ਦੀਆਂ ਇਮਾਰਤਾਂ ਉਹਨਾਂ ਤੋਂ ਸੈਸ ਇਕੱਠਾ ਹੁੰਦਾ ਸੋ ਕੀ ਮਾਨਯੋਗ ਮੰਤਰੀ ਸਾਹਿਬਾ ਦੱਸਣਗੇ ਕਿ ਉਹ ਸੈਸ ਡਿਪਾਰਟਮੈਂਟ ਕੋਲ ਆ ਰਿਹਾ ਜਾਂ ਨਹੀਂ ਆ ਰਿਹਾ ਜੇ ਉਹ ਸੈਸ ਆ ਰਿਹਾ ਤਾਂ ਇਹਨਾਂ ਥਾਵਾਂ ਤੇ ਮਹਾਰਾਜਾ ਰਣਜੀਤ ਸਿੰਘ ਹਿੱਲ ਪਾਰਕ ਤੇ ਉਹ ਸੈਸ ਦੇ ਵਿੱਚੋਂ ਰਕਮ ਕਿਉਂ ਨਹੀਂ ਖਰਚ ਕੀਤੀ ਜਾ ਰਹੀ ਇਹ ਸਵਾਲ ਚੰਡਾ ਜੀ ਵੱਖਰਾ ਬਣਦਾ ਜੇ ਮੰਤਰੀ ਜਵਾਬ ਦੇਣਾ ਚਾਹਣ ਤਾਂ ਮੰਤਰੀ ਜੀ ਜੀ ਮੈਨੂੰ ਸਾਬ ਥੋੜਾ ਵੱਖਰਾ ਸਵਾਲ ਹੈ ਪਰ ਮੈਂ ਤੁਹਾਡੀ ਜਾਣਕਾਰੀ ਲਈ ਸਪੀਕਰ ਸਾਹਿਬ ਇਹਨਾਂ ਨੂੰ ਦੱਸਣਾ ਚਾਹਾਂਗੀ ਕਿ ਜਿੱਦਾਂ ਤੁਸੀਂ ਦੱਸਿਆ ਕਿ 15 ਕਰੋੜ ਤੋਂ ਉੱਪਰ ਕੋਈ ਵੀ ਕੰਸਟਰਕਸ਼ਨ ਹੁੰਦੀ ਹੈ ਉਹਦਾ 1% ਸਾਨੂੰ ਆਉਂਦਾ ਹੈ ਜਿਦੇ ਚੋ ਤਕਰੀਬਨ ਫਾਈਨਾਂਸ ਡਿਪਾਰਟਮੈਂਟ ਨੇ ਸਾਨੂੰ 36 ਕਰੋੜ ਰੁਪਏ ਦਿੱਤਾ ਜਿਦੇ ਚੋ 59 ਕਰੋੜ ਰੁਪਏ ਸੀ ਖਰਚ ਕਰ ਚੁੱਕੇ ਆ ਸਪੀਕਰ ਸਾਹਿਬ ਤੇ ਵੱਖ-ਵੱਖ ਸਕੀਮਾਂ ਦੇ ਵਿੱਚ ਉਹ ਪੈਸਾ ਲਗਾਇਆ ਹੈ ਤੇ ਇਸ ਲਈ ਵੀ ਅਸੀਂ ਇਸ ਇਮਾਰਤ ਲਈ ਵੀ ਜ਼ਰੂਰ ਇਸ ਉੱਤੇ ਵਿਚਾਰ ਕਰਾਂਗੇ ਤੁਸੀਂ ਬੇਫਿਕਰ ਰਹੋ ਹਰ ਹਾਲਤ ਦੇ ਵਿੱਚ ਅਸੀਂ ਇਹਨੂੰ ਬਣਾਉਣ ਦੀ ਤਿਆਰੀ ਕਰ ਰਹੇ ਹਾਂ ਥੈਂਕ ਯੂ ਚੱਡਾ ਜੀ ਹੈ ਕੋਈ ਸਪਲੀਮੈਂਟਰੀ ਉਸ ਵੀਕਰ ਸਾਹਿਬ ਜਿਵੇਂ ਕਿ ਦੱਸਿਆ ਕਿ ਸਿਰਫ 63 ਕਰੋੜ ਦਾ ਸੈਸ ਆ ਤੁਸੀਂ ਸਾਰਾ ਸੈਸ ਜਿਹੜਾ ਉਹ ਕਦੋਂ ਤੱਕ ਅਡੜ ਮੈਕ ਵਿੱਚ ਤੋਂ ਇਕੱਠਾ ਕਰ ਲੋਗੇ ਤਾਂ ਕਿ ਇਹਨਾਂ ਸਥਾਨਾਂ ਦੇ ਉੱਪਰ ਇਹ ਪੈਸਾ ਲੱਗ ਸਕੇ ਥੈਂਕ ਯੂ ਸਾਡੀ ਫਾਈਨੈਂਸ ਮੰਤਰੀ ਸਰ ਚੀਮਾ ਜੀ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਜਿਹੜਾ ਸੈਸਾ ਹੋ ਸਾਰੇ ਹੀ 1% ਜੇ ਇਕੱਠਾ ਕਰਕੇ ਦੇ ਦਿਓ ਸਾਡੇ ਕੋਲ ਕਾਫੀ ਪੈਸਾ ਜਿਹੜਾ ਟੂਰਿਜ਼ਮ ਵਿਭਾਗ ਕੋਲ ਇਕੱਠਾ ਹੋ ਜਾਣਾ ਤੇ ਅਸੀਂ ਸਾਰਿਆਂ ਦੀਆਂ ਜਿਹੜੀਆਂ ਮੰਗਾਂ ਵੀ ਉਹ ਪੂਰੀਆਂ ਕਰ ਸਕਦੇ ਹਾਂ ਥੈਂਕ ਯੂ ਹੋ ਗਿਆ ਜੀ ਦੋ ਸਪਲੀਮੈਂਟਰੀ ਹੁੰਦੀ ਆ ਆਪਾਂ ਇਹਨੂੰ ਇਹਨੂੰ ਦੋ ਹੋ ਗਿਆ ਜੀ ਇਹਨੂੰ ਬਹਿਸ ਨਹੀਂ ਬਣਾ ਬੈਠ ਜਿਓ ਤੁਸੀਂ ਉਹ ਸਰ ਨਹੀਂ ਕਿੰਨੀਆਂ ਹੋਈਆਂ ਬਈ ਤੁਹਾਨੂੰ ਮੈਂ ਭੇਜ ਦੂੰਗਾ ਵੀਡੀਓ ਦੋ ਹੋ ਗਈਆਂ ਥੈਂਕ ਯੂ ਸਰਦਾਰ ਸੁਖਵਿੰਦਰ ਸਿੰਘ ਕੋਟਲੀ